ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਹੜੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਕਾਫੀ ਗਿਣਤੀ 'ਚ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ। ਕੁਝ ਮੱਝਾਂ ਆ ਤੇ ਕੁਝ ਗਾਵਾਂ ਆ। ਇਹਨਾਂ ਦੇ ਵਿੱਚੋਂ ਕੁਝ ਵਿਕੀਆਂ ਵੀ ਆ ਤੇ ਕੁਝ ਵਿਕਣ ਵਾਲੀਆਂ ਵੀ ਆ। ਸਾਰੇ ਤੁਹਾਨੂੰ ਡਿਟੇਲ ਸਾਰੇ ਪਸ਼ੂਆਂ ਦੀ ਦੱਸਦੇ ਆ। ਕੁਝ ਇੱਧਰ ਬੰਨੀਆਂ ਵਾ, ਕੁਝ ਉੱਧਰ ਬੰਨੀਆਂ ਵਾ।
ਕੁਛ ਉਧਰ ਵੀ ਜੇ ਹਰਪ੍ਰੀਤ ਭਾਜੀ।
ਅੱਜ ਤੇ ਵੀਰ ਜੀ ਜਗ੍ਹਾ ਨਹੀਂ ਲੱਭਣ ਦੀ ਡੰਗਰ ਬੰਨਣ ਦੀ।
ਆਹੋ, ਜਗ੍ਹਾ ਨਹੀਂ ਲੱਭਣ ਦੀ, ਸਹੀ ਗੱਲ ਆ ਹਰਪ੍ਰੀਤ ਭਾਜੀ,
ਵੀਰ ਕਹਿੰਦੇ ਮਾਲ ਨਹੀਂ ਲੱਭਣ ਦਿਆ ਤੇ ਤੁਸੀਂ ਤੁਹਾਨੂੰ ਜਗ੍ਹਾ ਨਹੀਂ ਲੱਭਣ ਦੀ ਬੰਨਣ।
ਸਾਨੂੰ ਜਗ੍ਹਾ ਨਹੀਂ ਲੱਭਣ ਦੀ।
ਠੀਕ ਆ।
ਮਾਲ ਹਰਪ੍ਰੀਤ ਭਾਜੀ ਲਾ ਤੁਹਾਨੂੰ ਦੱਸੀਦਾ ਵੀ ਮਾਲ ਤੇ ਮਹਾਰਾਜ ਦੀ ਕਿਰਪਾ ਨਾਲ ਲੱਭਦਾ ਹੀ ਜਾਂਦਾ, ਫਿਰਿਆਂ ਤੁਰਿਆਂ ਲੱਭ ਹੀ ਜਾਂਦਾ ਮਾਲ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਚਲੋ ਨਾਮ ਦੱਸ ਤੇ ਕਰੀਏ ਆਪਣਾ। ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰ।
ਪਚਾਨਵੇਂ ਨੌ ਸੌ ਤੇਈ ਤੇ ਚੌਂਹਠ ਦੋ ਸੌ ਨੌ ਜੀ।
ਠੀਕ ਆ।
ਹਾਂਜੀ
ਤੇ ਅੱਜ ਵਿੱਚ ਕੁਝ ਵਿਕੀਆਂ, ਕੁਝ ਵਿਕਣ ਵਾਲੀਆਂ ਜੀ।
ਹਾਂਜੀ ਹਾਂਜੀ ਆ ਵੀਰ ਹੁਣੀ ਆਏ ਆ, ਇਹਨਾਂ ਨੇ ਲਏ ਆਪਣੇ ਕੋਲ ਉਹ ਤਿੰਨ ਚਾਰ ਪਸ਼ੂ ਇਹਨਾਂ ਲਏ ਜੀ, ਤੇ ਕੁਛ ਆਪਣੇ ਲਾਗੇ ਇੱਕ ਵੈੜ ਉਹਨਾਂ ਵੀਰ ਉਹਨਾਂ ਦੋਂਦੀ ਵੱਛੀ ਲਈ ਜੀ।
ਅੱਛਾ ਅੱਛਾ।
ਹਾਂਜੀ,
ਤੇ ਜਿਹੜੇ ਵੀਰ ਹੁਣਾਂ ਤਿੰਨ ਚਾਰ ਲਏ, ਉਹ ਕਿੱਥੋਂ ਆਏ ਆ?
ਉਹ ਮੋਗੇ ਤੋਂ ਆਏ ਜੀ।
ਥੋੜਾ ਮਾਰੋ ਆਵਾਜ਼ ਫਿਰ ਉਹਨਾਂ ਨੂੰ।
ਜੰਗ ਭਾਜੀ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਪੂਰੇ ਵਧੀਆ ਜੀ।
ਕਿੱਥੋਂ ਆਏ ਵੀਰ ਜੀ ਤੁਸੀਂ?
ਆਪਾਂ ਮੋਗੇ ਤੋਂ ਆਏ ਹਾਂ ਜੀ।
ਕਿਹੜਾ ਪਿੰਡ ਜੀ?
ਹਿੰਮਤਪੁਰਾ ਪਿੰਡ ਆ ਜੀ ਆਪਣਾ।
ਅੱਛਾ, ਹਿੰਮਤਪੁਰਾ ਪਿੰਡ ਹੈ ਤੁਹਾਡਾ।
ਹਾਂਜੀ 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 ਬਗੀਚਾ ਜੀ ਤੋਂ ਫੜਦੇ ਹਾਂ ਜੀ ਪਸ਼ੂ।
ਤੇ ਅੱਗੇ ਵੀ ਖੜਦੇ ਪਸ਼ੂ ਕਿ ਪਹਿਲੀ ਵਾਰੀ ਆਏ ਜੀ? ਅੱਛਾ, ਅੱਗੇ ਵੀ ਪਸ਼ੂ ਖੜਦੇ ਜੀ।
ਹਾਂਜੀ ਹਾਂਜੀ ਪੂਰੇ ਵਧੀਆ ਜੀ, ਕੋਈ ਦੇਖਣ ਦੀ ਲੋੜ ਨਹੀਂ, ਕੋਈ ਚਵਾਈ ਨਹੀਂ ਕਰਦੇ ਸੀ, ਐਂ ਲੈ ਜਾਂਦੇ ਹਾਂ, ਪਰ ਪਾਈਆ ਦੁੱਧ ਦਾ ਫਰਕ ਨਹੀਂ ਨਿਕਲਦਾ ਜੀ।
ਤੇ ਠੀਕ ਨਿਕਲਦੇ ਫਿਰ? ਅੱਛਾ ਅੱਛਾ।
ਹਾਂਜੀ ਹਾਂਜੀ
ਪਰ ਇਹ ਆ ਕਿ ਚਲੋ ਫਿਰ ਵੀ ਇੱਕ ਵਾਰੀ ਆ ਕੇ ਨਿਗਾਹ ਜੋ ਆਪਾਂ ਨੂੰ ਕੱਢ ਕੇ।
ਨਿਗਾਹ ਮਾਰੋ ਆਪਦੀ, ਹਾਂ ਦੇਖੋ ਪੇਖੋ, ਪਰ ਬਾਅਦ ਚ ਨਾ ਲਾਂਭਾ ਦਿਓ ਅਗਲੇ ਨੂੰ।
ਹਾਂਜੀ ਹਾਂਜੀ, ਪਹਿਲਾਂ ਹੀ ਆਪਣੀ ਤਸੱਲੀ ਕਰਕੇ ਖੜੋ ਹੁਣ।
ਇਹ ਹਰਪ੍ਰੀਤ ਭਾਜੀ, ਇਹ ਭਾਜੀ ਆਪਣਾ
ਹਾਂ ਹਾਂ, ਬਾਕੀ ਤੁਸੀਂ ਸਾਰੀ ਗੱਲ ਦੱਸਦੇ ਆ ਵੀਰ ਜੀ, ਤੁਸੀਂ ਸਾਰੀ ਦੱਸਦੇ ਆ ਗੱਲ ਵੀ ਆਹ ਚੱਕਰ ਆਏ ਆਏ ਆ।
ਹਾਂਜੀ ਹਾਂਜੀ ਹਾਂਜੀ। ਬਾ
ਇਹ ਜੇ ਜੰਗ ਭਾਜੀ ਇੰਨਾ ਵੀ ਨੁਕਸ ਹੋਊ ਨਾ, ਭਾਜੀ ਨਾਲ ਕਹਿਣਾ ਯਾਰ ਇਹ ਤੇ ਇਹਦਾ ਥਣ ਛੋਟਾ,
ਹਾਂਜੀ ਹਾਂਜੀ।
ਹਾਂ, ਸੱਚਾਈ ਆਪ ਸੱਚਾਈ ਦੱਸਦੇ ਆ ਵੀ ਹਾਂ ਫਾਇਦਾ ਗਾ ਵੀ ਅਸੀਂ ਇਹਨਾਂ ਦੀਆਂ
ਕਿਉਂਕਿ ਵੀਡੀਓ ਵਾਲੇ ਦਾ ਅਸਲੀ ਫਾਇਦਾ ਇਹੋ ਹੀ ਆ ਵੀ ਉਹ ਵੀ ਦੱਸੇ ਕੁਛ।
ਬਾਕੀ
ਗੱਲਾਂ ਤੋਂ ਤੇ ਬਾਕੀ ਤੁਹਾਡੀਆਂ ਗੱਲਾਂ ਤੋਂ ਤੁਹਾਡੇ ਕੋਲੇ ਆਏ ਆ।
ਹਾਂਜੀ
ਬਾਕੀ ਇਹ ਆ ਕਿ ਕਈ ਚੀਜ਼ਾਂ ਚਲੋ ਸਾਡੇ ਤੋਂ ਵੀ ਰਹਿ ਜਾਂਦੀਆਂ ਵਾ, ਪਰ ਖਰੀਦਣ ਵਾਲੇ ਨੂੰ ਵੀ ਆਣ ਕੇ ਸਾਰੀਆਂ ਚੀਜ਼ਾਂ ਵੇਖ ਕੇ ਖੜਨੀਆਂ ਚਾਹੀਦੀਆਂ।
ਰਹਿ ਜਾਂਦੀਆਂ,
ਹਰਪ੍ਰੀਤ ਭਾਜੀ।
ਵੇਖ ਕੇ ਖੜਨਾ ਚਾਹੀਦੀਆਂ।
ਹੁਣ ਤੁਸੀਂ ਆਏ ਜੇ ਤੇ ਆਪਣੇ ਤੁਹਾਡੇ ਮਨ ਨੂੰ ਤਸੱਲੀ ਆ ਪੂਰੀ, ਤੁਸੀਂ ਵੇਖੀਆਂ ਹਨਾ।
ਹਾਂ, ਆਏ ਪੂਰੀ ਤਸੱਲੀ ਆ ਜੀ, ਪੂਰੀ। ਅਸੀਂ ਖੁਸ਼ ਹੀ ਬਹੁਤ ਆ ਜੀ ਇੱਥੇ ਆ ਕੇ ਵੀ ਸਾਨੂੰ ਆਪਦੇ ਵਰਗਾ ਬੰਦਾ ਮਿਲਿਆ।
ਠੀਕ ਹੈ
ਅਸੀਂ ਵੀ ਸੱਚਾਈ ਤੇ ਕੰਮ ਕਰਦੇ ਆ, ਸਾਨੂੰ ਬੰਦਾ ਆਪਦੇ ਵਰਗਾ ਰੱਬ ਨੇ ਚੱਲ ਮਿਲਾਇਆ।
ਠੀਕ ਹੈ
ਹੂੰ
ਠੀਕ ਹੈ। ਕਿੰਨੀਆਂ ਲਈਆਂ ਫਿਰ ਅੱਜ?
ਅੱਜ ਤਿੰਨ ਲਈਆਂ ਜੀ।
ਤਿੰਨ ਲਈਆਂ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਕੀ ਆਪਣੇ ਆ ਵੀ ਭਾਜੀ ਹੁਣੀ ਪਸ਼ੂ ਖਰੀਦਣ ਹੀ ਆਏ ਸਾਰੇ?
ਹਾਂਜੀ।
ਹਾਂਜੀ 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 ਇਹ ਆਪਣੇ ਲਾਗੋਂ ਹੀ ਆ ਬਾਪੂ ਜੀ ਨਹੀਂ, ਇਹਨਾਂ ਦਾ ਪਿੰਡ ਮੱਧੂ ਸ਼ਾਂਗਾ ਭਾਜੀ।
ਠੀਕ ਹੈ ਜੀ। ਅੱਛਾ,
ਮਧੂ ਸ਼ਾਂਗਾ, ਮਧੂ ਸ਼ਾਂਗਾ ਭਾਜੀ।
ਠੀਕ ਹੈ। ਤੇ ਇਹਨਾਂ ਭਾਜੀ ਹੁਣਾਂ ਵੀ ਗਾਂ ਇੱਕ ਲੈ ਲਈ ਹਨ।
ਇਹਨਾਂ ਦੋਂਦੀ ਵੱਛੀ ਲਈ ਹੈ ਭਾਜੀ ਇਹਨਾਂ ਨੇ।
ਠੀਕ ਹੈ, ਮਤਲਬ ਕਿ ਤਿੰਨ ਗਾਵਾਂ ਉਹਨਾਂ ਲੈ ਲਈਆਂ, ਇੱਕ ਭਾਜੀ ਹੁਣਾਂ ਲੈ ਲਈ, ਚਾਰ ਦੇ ਵਿੱਚ ਗਈਆਂ।
ਹਾਂਜੀ ਹਾਂਜੀ ਇਹ ਨਾ ਹਰਪ੍ਰੀਤ ਭਾਜੀ ਮੈਂ ਗੱਲ ਲੱਗਾ ਦੱਸਣਾ, ਇਹ ਜੰਗ ਭਾਜੀ ਉਹਨਾਂ ਨਾਲ ਮੇਰੀ ਅੱਜ ਤੋਂ ਦੋ ਤਿੰਨ ਮਹੀਨੇ ਪਹਿਲਾਂ ਦੀ ਗੱਲ ਹੁੰਦੀ ਹੁੰਦੀ ਸੀ।
ਹਾਂਜੀ। ਅੱਛਾ।
ਤੇ ਇਹਨਾਂ ਮੈਨੂੰ ਕਹਿਣਾ ਵੀ ਸਾਨੂੰ ਯਾਰ ਬਗੀਚੇ ਵੀਰ ਮਾਲ ਦਿਆ ਕਰ, ਇੱਕ ਤੈਨੂੰ ਮਿਲਣਾ ਅਸੀਂ ਤੇ ਫੇਰ ਮਾਲ ਖੜਨਾ।
ਹਾਂਜੀ। ਠੀਕ ਆ।
ਮੈਂ ਤਾਂ ਤੇਰੀਆਂ ਅਸੀਂ ਵੀਡੀਓ ਬੜੀਆਂ ਵੇਖਦੇ, ਮੈਂ ਕਿਹਾ ਕੋਈ ਗੱਲ ਨਹੀਂ ਆ ਜਿਓ ਤੁਸੀਂ।
ਠੀਕ ਆ।
ਇਹ ਫਿਰ ਮੇਰੇ ਕੋਲ ਨਾ ਇੱਥੋਂ ਇਹਨਾਂ ਲਾਗੋਂ ਵੀਰ ਹੋਣਾ ਉਦਣ ਵੈੜ ਲਈ ਸੀ, ਤੇ ਇਹਨਾਂ ਕੋਲ ਪਸ਼ੂ ਘਟਦਾ, ਮੈਨੂੰ ਕਹਿੰਦੇ ਵੀ ਕੋਈ ਪਸ਼ੂ ਸਾਨੂੰ ਦੇ, ਮੈਂ ਕਿਹਾ ਚੱਲ ਆ ਜਿਓ।
ਹਾਂਜੀ ਹਾਂਜੀ। ਠੀਕ ਆ।
ਇਹਨਾਂ ਨੂੰ ਭਾਜੀ ਪਹਿਲੀ ਗਾਂ ਦਿੱਤੀ, ਪੁੱਛ ਲਓ ਭਾਜੀ ਉਹਨਾਂ ਨੇ ਧਾਰ ਨਹੀਂ ਮਾਰੀ, ਜਿਹੜੀ ਗੱਲ ਇਹਨਾਂ ਨੂੰ ਦੱਸੀ ਉਹੀ ਨਿਕਲੀ, ਪੁੱਛ ਲਓ ਮੂੰਹ ਤੇ ਹੀ।
ਹਾਂਜੀ। ਅੱਛਾ।
ਨਹੀਂ, ਵੱਧ ਹੀ ਨਿਕਲਿਆ ਜੀ, ਅੱਧਾ ਅੱਧਾ ਕਿੱਲੋ ਦੁੱਧ ਵੱਧ ਹੀ ਨਿਕਲਿਆ।
ਠੀਕ ਆ।
ਠੀਕ ਆ।
ਐਵੇਂ ਐ ਝੂਠ ਨਹੀਂ ਮਾਰਦੇ ਆਪਾਂ ਵੀ
ਹਾਂ
ਠੀਕ ਹੈ ਜੀ।
ਐਵੇਂ ਬੜਿਆਈ ਨਹੀਂ ਕੋਈ ਕਰਦੇ ਇਹਨਾਂ ਦੀ, ਹਨਾ,
ਹਾਂ ਬਸ ਬਸ
ਹਾਂਜੀ ਹਾਂਜੀ।
ਜਿਹੜੀ ਸੱਚਾਈ ਆ ਉਹ ਦੱਸਦੇ ਆ,
ਬਾਕੀ ਚਲੋ ਜਿਹੜੀ ਗੱਲ ਸਹੀ ਆ ਉਹ ਸਹੀ ਦੱਸਣੀ ਚਾਹੀਦੀ ਆ।
ਸਹੀ ਦੱਸਣੀ ਚਾਹੀਦੀ ਆ।
ਜੇ ਕੋਈ ਗੱਲ ਉਹੋ ਜਿਹੀ ਕੋਈ ਲਾਮੇ ਵਾਲੀ ਉਹ ਵੀ ਦੱਸ ਦਿਓ।
ਸਹੀ ਦੱਸ ਕੇ ਵੀ ਨਫਾ ਮਿਲਦਾ ਵੀਰ ਜੀ, ਸਹੀ
ਹਾਂ,
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਦੱਸ ਕੇ ਵੀ ਨਫਾ ਮਿਲਦਾ ਗਾ, ਐ ਨਹੀਂ ਵੀ ਮਿਲਦਾ ਨਹੀਂ।
ਚਲੋ ਦਿਖਾਈਏ ਪਸ਼ੂ ਫਿਰ ਨਾ ਆਪਣੇ। ਤੇ ਵੀਰ ਜੀ ਫਿਰ ਨੀਲੀ ਤੋਂ ਸ਼ੁਰੂ ਕਰ ਦਈਏ।
ਨੀਲੀ ਭਾਜੀ ਐਂਡ ਤੇ ਵਿਖਾਉਣੇ ਆਪਾਂ, ਐਂਡ ਤੇ ਵਿਖਾਵਾਂਗੇ ਤੋਹਫਾ ਜਿਹੜਾ ਜੀ।
ਅੱਛਾ, ਇਹ ਐਂਡ ਤੇ ਨਗੀਨਾ ਰੱਖਣਾ। ਠੀਕ ਹੈ, ਪਹਿਲਾਂ ਕਿੱਧਰੋਂ ਸ਼ੁਰੂ ਕਰੀਏ ਫਿਰ?
ਪਹਿਲਾਂ ਉਹ ਸਾਢੇ ਅੱਠਾਂ ਮਹੀਨਿਆਂ ਦੀ ਗੱਭਣ ਤੋਂ ਖੁੱਲੀ ਸ਼ੁਰੂ।
ਕਿਹੜੀ? ਅੱਛਾ, ਆ ਗਾਵਾਂ ਤਿੰਨੇ ਵਿਕੀਆਂ ਵਾਲੀਆਂ, ਇਹ ਮੋਗੇ ਜਾਣੀਆਂ ਸਾਰੀਆਂ ਹੀ ਹਨਾ।
ਇਹ ਵੇਗੀਆਂ ਜੀ ਭਾਜੀ।
ਇਹ ਕਿੰਨੇ ਚਿਰ ਦੀ ਗੱਭਣ ਜੇ?
ਇਹ ਝੋਟੀ ਸਾਢੇ ਅੱਠਾਂ ਮਹੀਨਿਆਂ ਦੀ ਭਾਜੀ ਹਰਪ੍ਰੀਤ ਹੈਗੀ ਜੀ ਗੱਭਣ, ਤੇ ਲੀਟਰ ਵਾਲਾ ਭਾਵੇਂ ਕੋ ਵੀਰੇ ਇਹਨੂੰ ਦੋ ਟਾਈਮ ਚੋ ਕੇ ਲੈ ਜਿਹਦੇ ਥੱਲੇ ਚਾਰ ਤੋਂ ਪਲੱਸ ਹੀ ਦੁੱਧ ਜੀ, ਚਾਰ ਕਿਲੋ ਤੋਂ ਪਲੱਸ ਹੀ ਆ।
ਅੱਛਾ ਅੱਛਾ, ਠੀਕ ਆ। ਤੇ ਬਾਕੀ ਝੋਟੀ ਪੂਰੀ ਸਾਂਭੀ ਆ ਹਨਾ,
ਹਾਂਜੀ, ਝੋਟੀ ਪੂਰੀ ਸਾਂਭੀ, ਦੁੱਧ ਵੀ ਪੰਦਰਾਂ ਸੋਲਾਂ ਕਿਲੋ ਸੱਜਣ ਨੇ ਦਿੱਤਾ ਜੀ।
ਚੰਗੇ ਰਿਕਾਰਡ ਵਾਲੀ ਝੋਟੀ ਆ ਜਿਹੜੀ।
ਹਾਂਜੀ ਹਾਂਜੀ ਹਾਂਜੀ, ਤੋਰ ਦਨੇ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਇਹਦੇ ਦੋ ਤਰੀਕ ਨੂੰ ਮੰਨ ਲਓ ਨੌ ਮਹੀਨੇ ਹੋ ਜਾਣੇ ਜੀ।
ਠੀਕ ਹੈ ਜੀ।
ਹਾਂਜੀ,
ਹਾਂ, ਦੇਖ ਸਕਦੇ ਜੇ, ਚੰਗੇ ਪਿੱਠ ਪੁੜੇ ਵਾਲੀ ਆ ਤੇ ਚੰਗੇ ਕੱਦ ਕਾਠ ਵਾਲੀ ਆ ਜਿਹੜੀ।
ਉਹ ਦਸ ਕੇ ਵੇਖੀ ਆਏ
ਤੇ ਇਹਦਾ ਮੁੱਲ ਵੀਰ ਜੀ ਫਿਰ
ਮੁੱਲ ਹਰਪ੍ਰੀਤ ਭਾਜੀ ਇਹਦਾ ਜਾਇਜ਼ ਹੀ ਜੀ, ਇਹਦਾ ਮੁੱਲ ਜੀ ਸੱਤਰ ਹਜ਼ਾਰ।
ਕਿੰਨਾ? ਠੀਕ ਆ,
ਜਦੋਂ ਨੂੰ ਹਰਪ੍ਰੀਤ ਭਾਈ ਸੁੰਦੀ ਆ ਨਾ, ਉਦੋਂ ਲੱਖੋਂ ਬਾਹਰ ਇੱਕ ਲੱਖ ਤੇ ਨੌ ਹਜ਼ਾਰ ਦੀ ਹਰਿਆਣੇ ਆਈ ਜੀ ਝੋਟੀ, ਪੰਦਰਾਂ ਤੋਂ ਪਲੱਸ ਹੀ ਦੁੱਧ ਦਿੱਤਾ ਜਿਹਨੇ, ਤੇ ਆਪਣਾ ਮੁੱਲ ਸੱਤਰ ਹਜ਼ਾਰ ਜੇ ਤੇ ਦੋ ਹਜ਼ਾਰ ਰੁਪਈਆ ਆਪਾਂ ਡਾਊਨ ਕਰ ਲਾਂਗੇ, ਹਾੜ ਦੀ ਦੇ ਦਾਂਗੇ, ਕੋਈ ਨਹੀਂ ਹਜ਼ਾਰ ਖੰਡ ਛੱਡ ਦਾਂਗੇ ਹੋਰ ਆਪਾਂ ਮੌਕੇ ਤੇ।
ਹਾਂਜੀ, ਠੀਕ ਆ, ਠੀਕ ਆ। ਅੱਛਾ, ਅਠਾਹਠ ਹਜ਼ਾਰ ਦੀ ਦੇ ਦੋਗੇ। ਚਲੋ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਆ ਦੋ ਨੰਬਰ ਤੇ ਜਿਹੜੀ
ਹਾਂਜੀ, ਇਹ ਵੀ ਭਾਜੀ ਹੈਗੀ ਜੇ ਚੌ ਮਹੀਨਿਆਂ ਤੋਂ ਉੱਪਰ ਜੇ, ਚੈੱਕ ਪਾਸ, ਤੇ ਅੱਠ ਕਿਲੋ ਇਹਦੇ ਥੱਲੇ ਦੁੱਧ ਜੀ।
ਚੈੱਕ ਪਾਸ ਆ। ਠੀਕ ਹੈ ਜੀ। ਅੱਠ ਕਿਲੋ ਦੁੱਧ ਦੱਸਦੇ ਤੇ ਚਾਰ ਮਹੀਨਿਆਂ ਦੀ ਜਿਹੜੀ ਗੱਭਣ ਦੱਸਦੇ ਆ।
ਹਾਂਜੀ, ਮਗਰ ਇਹਦੇ ਕੱਟਾ ਜੀ।
ਅੱਛਾ, ਕੱਟਾ ਵੀ ਹੈਗਾ ਇਹਦੇ ਮਗਰ, ਉਹ ਸਾਹਮਣੇ ਬੱਜਾ ਜਿਹੜਾ, ਉਹ ਨੀਲੀ ਦਾ ਕੱਟਾ ਜੀ ਇਹਦੇ ਮਗਰ।
ਹਾਂਜੀ, ਕੱਟਾ ਵੀ ਮਗਰ ਜੀ। ਹਾਂਜੀ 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 ਹਾਂਜੀ, ਦੋਵੇਂ ਟਾਈਮ, ਦੋਵੇਂ ਟਾਈਮ।
ਠੀਕ ਹੈ। ਤੇ ਮਿਲਦੀ ਦੋਵੇਂ ਟਾਈਮ ਕੱਟੇ ਦੇ, ਚਾਰ ਮਹੀਨਿਆਂ ਦੀ ਚੈੱਕ ਪਾਸ ਤੇ ਦੁੱਧ ਅੱਠ ਲੀਟਰ।
ਹਾਂਜੀ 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 ਹਾਂਜੀ।
ਤੋਰੋ ਹਾਂ ਫਿਰ ਇਹਨੂੰ ਵੀ। ਬਾਕੀ ਆਹ ਦੇਖ ਸਕਦੇ ਜੇ, ਪਿੱਠ ਪੁੜੇ ਤੋਂ ਇਹ ਵੀ ਜਿਹੜੀ ਚੰਗੀ ਸਾਮੀ ਸੁੰਬੀ ਆ ਤੇ ਹਵਾਨਾ ਵੀ ਥੱਲੇ ਆਪਾਂ ਦੇਖ ਸਕਦੇ ਕਾਫੀ ਸਫਾਈ ਚ ਆ ਜਿਹੜਾ। ਬਾਕੀ ਇਹ ਕੀ ਖੜਦੀਆਂ ਤੁਸੀਂ ਇੱਥੇ ਆਪਣੀਆਂ ਪਸੰਦ ਕਰਕੇ, ਜਿਸ ਤਰ੍ਹਾਂ ਉਹ ਵੀ ਵੀਰ ਜੀ ਹੁਣੀ ਮੋਗੇ ਤੋਂ ਆਏ ਆ ਤੇ ਉਹਨਾਂ ਵੀ ਆਪਣੀਆਂ ਆਣ ਕੇ ਪਸੰਦ ਕੀਤੀਆਂ ਵਾ। ਟਾਈਮ ਕੱਢਣਾ ਪੈਣਾ ਵਾ, ਜੇ ਪਸ਼ੂ ਤੁਸੀਂ ਖਰੀਦਣਾ ਵਾ ਤੇ ਟਾਈਮ ਵੀ ਤੁਹਾਨੂੰ ਹੀ ਕੱਢਣਾ ਪੈਣਾ ਵਾ। ਤੇ ਇਹਦਾ ਕਿੰਨਾ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਹਰਪ੍ਰੀਤ ਭਾਈ, ਇਹਦਾ ਜੀ ਮੁੱਲ ਪੈਂਹਠ ਹਜ਼ਾਰ ਜੀ।
ਠੀਕ ਆ।
ਅੱਜ ਤੇ ਦੋ ਹਜ਼ਾਰ ਆਪਾਂ ਛੱਡ ਦਾਂਗੇ।
ਅੱਛਾ, ਤਰੇਹਠ ਹਜ਼ਾਰ ਦੀ ਦੇ ਦੋਗੇ?
ਹਾਂਜੀ, ਤਰੇਹਠ ਦੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਮੌਕੇ ਤੇ ਕੋਈ ਨਹੀਂ, ਥੋੜਾ ਬਹੁਤਾ ਕਰ ਦਾਂਗੇ।
ਚਲੋ ਬਾਕੀ ਮਾਨਤਾਨ ਹੋਰ ਹੋ ਜੂ ਮੌਕੇ ਤੇ। ਆ ਗਈ ਆਪਣੇ ਕੋਲ ਆ।
ਹਾਂਜੀ, ਇਹ ਵੀ ਤਿਆਰ ਹੀ ਜੀ।
ਠੀਕ ਆ।
ਹਾਂਜੀ ਹਾਂਜੀ, ਇਹ ਗੱਬਣ ਜੀ ਭਾਜੀ,
ਇਹ ਗੱਭਣ ਆ ਜਿਹੜੀ ਹਨਾ? ਇਹ ਕਿੰਨਾ ਕੁ ਲੈ ਜੂ ਟਾਈਮ
ਇਹ ਬਸ ਪੰਜ ਚਾਰ ਦਿਨ ਹੀ ਜੀ।
ਤੇ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਭਾਈ ਇਹ ਤੇਰਾਂ ਚੌਦਾਂ ਕਿਲੋ ਚ ਆਉਂਦੀ, ਬਾਰਾਂ ਤੋਂ ਪਲੱਸ ਹੀ ਦਿੱਤਾ ਪਿਛਲੇ ਸੂਏ ਨੇ।
ਠੀਕ ਆ, ਖੋਲੋ ਫਿਰ ਤੋਰ ਦਈਏ।
ਹਾਂਜੀ,
ਹਾਂ, ਆ ਗਏ ਦਸ ਵੀ ਪਾ ਦੇ ਇਹਦੇ ਤੇ ਕੱਪੜੇ। ਅਸੀਂ ਵੀ ਚੱਲੇ ਚੱਲਦੇ ਬਣੇ ਤਾਂ ਹੀ ਰੱਖਦਾ। ਹਾਂ, ਨਗਰ ਆਇਆ ਨਾ ਗਾਈਆਂ ਵਾਲੀਆਂ ਹੋਈਆਂ, ਮੈਂ ਤਾਂ ਹਾਰਨ ਮਰ ਗਿਆ।
ਬਾਕੀ ਥੋੜੇ ਟਾਈਮ ਇਹਨੇ ਖੜਨਾ ਸੂਣ ਚ, ਤਿਆਰ ਹੀ ਆ ਜਿਹੜੀ ਲਗਭਗ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਭਾਜੀ ਅੱਸੀ ਹਜ਼ਾਰ ਜੀ।
ਠੀਕ ਆ।
ਹਾਂਜੀ, ਇਹ ਸਤੱਤਰ ਦੀ ਦੇ ਦਈਏ।
ਤੇ ਕਿੰਨੇ ਦੀ ਦੇ ਦਈਏ? ਸਤੱਤਰ ਹਜ਼ਾਰ ਦੀ ਕਿ ਵਿੱਚੋਂ ਦੋ ਹਜ਼ਾਰ ਹੋਰ ਕਰ ਦਈਏ?
ਹਾਂਜੀ, ਕੋਈ ਨਹੀਂ, ਦੋ ਹਜ਼ਾਰ ਹਰਪ੍ਰੀਤ ਭਾਈ ਕਰ ਦਿੰਦੇ, ਪਝੱਤਰ ਦੀ ਦੇ ਦਿੰਦੇ ਝੋਟੀ।
ਠੀਕ ਹੈ, ਪਝੱਤਰ ਜੀ। ਠੀਕ ਹੈ, ਦਿਖਾਈਏ ਫਿਰ ਨੀਲੀ ਦੀ ਮੱਝ। ਅਜੇ ਹੁਣੇ ਹੀ ਆਈ ਜੇ, ਅਜੇ ਹੁਣੇ ਸਾਡੇ ਹੁੰਦਿਆਂ ਹੀ ਲੱਥੀ ਆ।
ਆਹ ਵੇਖੋ ਜੀ, ਹਜੇ ਲੱਥੀ ਜੇ ਤੁਹਾਡੇ ਹੁੰਦੇ ਲੱਥੀ ਹਜੇ। ਹਾਂਜੀ ਹਾਂਜੀ,
ਤੇ ਬਾਕੀ ਅੱਖਾਂ ਵੀ ਬਿੱਲੀਆਂ ਵਾ ਇਹਦੀਆਂ।
ਲੈ ਕੋਈ ਇਹਦੇ 'ਚ ਨਹੀਂ ਕਮੀ ਹਰਪ੍ਰੀਤ ਭਾਜੀ ਹੈਗੀ।
ਠੀਕ ਹੈ, ਤੇ ਨਿਸ਼ਾਨੀਆਂ ਸਾਰੀਆਂ ਪੂਰੀਆਂ, ਪਿਛਲੇ ਪੈਰ ਅਗਲੇ ਪੈਰ ਚਿੱਟੇ।
ਹਾਂਜੀ ਹਾਂਜੀ,
ਇਹ ਕਿ ਅਜੇ ਨਵਾਈ ਨਵੂਈ ਨਹੀਂ ਆ, ਅਜੇ ਹੁਣੇ ਹੀ ਲੱਥੀ ਆ, ਅਜੇ ਗੱਭਣ ਆ।
ਹਜੇ ਨਾ ਇਹ ਲੱਥੀ ਹੈ ਤੁਹਾਡੇ ਹੁੰਦੇ ਆ। ਬੜੇ ਔਖੀ ਮਹੀਂ ਭਾਈ ਹਰਪ੍ਰੀਤ ਲਈ ਆ ਵੀਰਾਂ ਕੋ, ਤੇ ਜੇ ਚੌਥੇ ਗੇੜੇ ਜਾ ਕੇ ਮੈਂ ਲਈ ਆ।
ਠੀਕ ਆ। ਠੀਕ ਆ।
ਹਾਂਜੀ
ਤੇ ਅਜੇ ਤੇ ਆ ਦੇਖ ਸਕਦੇ ਝੱਬੂ ਵੀ ਨਹੀਂ ਜਿਸ ਤਰ੍ਹਾਂ ਪਿੱਛੋਂ ਸੰਗਲ ਆਇਆ ਵਾ। ਅਜੇ ਸਾਰਾ ਮਾਲ ਉਤਰਾ ਹੀ ਆ ਵੈਸੇ ਜਿਸ ਤਰ੍ਹਾਂ ਪਿੱਛੋਂ ਆਇਆ ਵਾ। ਬਾਕੀ ਚੰਗੇ ਭਾਰੇ ਪੱਲੇ ਦੀ ਮੱਝ ਆ ਜਿਹੜੀ, ਅਜੇ ਹੁਣੇ ਹੀ ਲੱਥੀ ਆ ਗੱਡੀ 'ਚ। ਗੱਡੀ ਵੀ ਅਜੇ ਬਾਹਰ ਹੀ ਲੱਗੀ ਆ ਉਤਰਾ ਹੀ। ਪੂਰੀ ਭਾਰੀ ਮੱਝ ਆ।
ਮਰੀ ਮਰੀ ਰਹਿਣ ਦੇ ਨਾਂ ਤੇ ਵੀਹ ਹਜ਼ਾਰ ਹੋ ਗਿਆ ਤੇ ਵੀਹ ਆਪਣਾ ਬਾਈ ਹਜ਼ਾਰ ਹੋ ਗਿਆ।
ਬਾਕੀ ਅਜੇ ਤਿਆਰ ਹੋਣ ਦੀ ਆ ਥੱਲਿਓਂ, ਅਜੇ ਚੰਗੀ ਤਿਆਰ ਹੋਣੀ ਆ। ਬਾਕੀ ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਆਈ ਚੰਗੀ ਸਾਂਭ ਵਾਲੇ ਘਰੋਂ ਆ। ਤੇ ਥਣ ਵੀ ਇਹਦੇ ਦੇਖ ਸਕਦੇ ਜੇ। ਤੇ
ਹਰਪ੍ਰੀਤ ਭਾਜੀ, ਇਹ ਮੈਂ ਦਾ ਰਿਕਾਰਡ ਆ ਫੁੱਲ, ਮੈਂ ਨੇ ਅਠਾਰਾਂ ਤੋਂ ਪਲੱਸ ਦੁੱਧ ਦਿੱਤਾ ਜੀ।
ਅੱਛਾ ਜੀ, ਅੱਛਾ ਠੀਕ ਹੈ,
ਹਾਂਜੀ, ਹਜੇ ਵੀ ਮਹੀਂ ਦੇ ਹਫਤਾ ਦਸ ਦਿਨ ਸੂਣ ਚ ਪਿਆ ਜੀ, ਬਣਦੀ ਵੀ ਪੂਰੀ, ਕੋਈ ਕਮੀ ਨਹੀਂ ਮੈਂ ਹੈਗੀ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹਦਾ ਮੁੱਲ?
ਮੁੱਲ ਤੇ ਹਰਪ੍ਰੀਤ ਜਿੱਦਾਂ ਦੀ ਤੇ ਮੈਂ ਭਾਵੇਂ ਇੱਕ ਵੀਹ ਵੀ ਕਰ ਲਈਏ ਥੋੜਾ ਹਨਾ ਇਹਦਾ, ਪਰ ਆਪਾਂ ਜਾਇਜ਼ ਹੀ ਕਰੀਏ ਮੁੱਲ ਹਨਾ।
ਹਾਂਜੀ। ਕਿੰਨਾ?
ਮੁੱਲ ਇਹਦਾ ਇੱਕ ਦਸ ਜੇ ਤੇ ਇੱਕ ਪੰਜ ਦੀ ਦੇ ਦਈਏ।
ਅੱਛਾ, ਇੱਕ ਪੰਜ ਦੀ ਕਿ ਵਿੱਚੋਂ ਕਰਨਾ ਮਾਨ ਹੋਰ?
ਹਾਂਜੀ, ਵੀ ਤੁਸੀਂ ਕਰਨਾ ਜੀ,
ਪੂਰੇ ਦੀ ਕਰ ਦਈਏ ਫਿਰ।
ਵੇਖ ਲਓ ਜੇ ਪੂਰੇ ਦੀ ਪੂਰੇ ਦੀ ਕਰ ਦੋ ਹਰਪ੍ਰੀਤ ਭਾਈ।
ਠੀਕ ਹੈ, ਲੱਖ ਦੀ ਕਰ ਦਈਏ ਪੂਰੇ ਦੀ ਫਿਰ।
ਹਾਂਜੀ, ਲੱਖ ਦੀ ਭਾਜੀ ਕਰ ਦੋ, ਕੋਈ ਗੱਲ ਨਹੀਂ, ਵੇਖ ਲਓ। ਬਾਕੀ ਮੈਂ ਬਹੁਤ ਚੰਗੀ ਜੇ, ਜਿਹੜਾ ਵੀਰ ਲੈ ਜੂ ਯਾਦ ਕਰੂਗਾ ਮੈਂ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵਿਖਾਉਣੀ ਕੋਈ ਹੋਰ ਅਜੇ?
ਹਾਂ, ਇੱਕ ਹੈਗੀ ਜੀ, ਇਹ ਵੀਰ ਕਿਸੇ ਨਾਲ ਹੋਇਆ ਤਾਂ ਹੈਗਾ ਸੌਦਾ, ਪਰ ਜਿੰਨ ਚਿਰ ਮੰਨ ਲਓ ਉਹਦੇ ਪੈਸੇ ਨਹੀਂ ਹੁੰਦੇ ਉਨ ਚਿਰ ਕੀ ਆ।
ਠੀਕ ਹੈ।
ਇਹ ਭੂਸ਼ੀ ਵਾਲੀ ਜੀ ਮੈਂ।
ਹਾਂਜੀ ਹਾਂਜੀ। ਅੱਛਾ, ਬੁਸ਼ੀ ਵਾਲੀ ਆ।
ਹਾਂਜੀ, ਤੇ ਹਰਪ੍ਰੀਤ ਭਾਈ ਅੱਠ ਕਿਲੋ ਹੋਊਗਾ।
ਕਿੰਨਾ ਇਹਦੇ ਕੋਲ ਦੁੱਧ?
ਥੋੜ੍ਹਾ ਜਿਹਾ ਆਣ ਕੇ ਇਹਨਾਂ ਨੇ ਥੋੜਾ ਜੀ ਜਿਹਾ ਨਹੀਂ ਮੈਨੇ ਲਾਇਆ, ਉਹ ਭੂਸ਼ੀ ਟੰਗੀ ਜੇ ਜੀ।
ਠੀਕ ਆ। ਤੋਰੋ ਹੈ। ਆਹ ਬੂਸ਼ੀ ਜੀ ਇਹਦੀ, ਤੋਰ ਦੋ ਇੱਕ ਵਾਰੀ ਇਹਨਾਂ ਨੂੰ।
ਹਾਂਜੀ,
ਅੱਠ ਕਿਲੋ ਹੈਗਾ ਪੱਕਾ ਦੁੱਧ।
ਪੱਕਾ ਪੱਕਾ ਹਰਪ੍ਰੀਤ ਭਾਈ ਪੱਕਾ ਹੈਗਾ। ਇਹ ਵੀ ਆਣ ਕੇ ਤੇ ਜੀ ਜਿਹਾ ਨਹੀਂ ਲਾਇਆ ਵੀਰ ਨੇ।
ਉਹਦਾ ਹੀ ਕਿੰਨੇ ਆ ਜਿੰਨੇ ਛੋਟੇ ਜਿੰਨਾ
ਲੈ ਜਾਓ ਵੀਰ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰਪ੍ਰੀਤ ਭਾਈ ਸੱਠ ਜੇ ਤੇ ਸਤਵੰਜਾ ਦੀ ਲਾਸਟ ਦੇ ਦਾਂਗੇ ਆਪਾਂ।
ਠੀਕ ਆ, ਸਤਵੰਜਾ ਹਜ਼ਾਰ ਦੀ ਦੇ ਦੋਗੇ, ਬਾਕੀ ਚਲੋ ਵਿੱਚ ਛੋਟ ਛਾਟ ਹੋ ਜੂਗੀ।
ਹਾਂਜੀ ਹਾਂਜੀ, ਕੋਈ ਨਹੀਂ ਕਰ ਲਾਂਗੇ ਹਰਪ੍ਰੀਤ ਭਾਈ, ਕੋਈ ਵੀਰ ਲਾਊ ਨਾ ਫੋਨ ਕਰ ਲਾਂਗੇ।
ਠੀਕ ਆ।
ਤੇ ਇੱਕ ਇੱਧਰ ਵੀ ਹੈਗੀ ਜੀ ਆਪਣੇ ਕੋਲ ਵੈੜ।
ਅੱਛਾ ਜੀ, ਇੱਕ ਹੋਰ ਹੈਗੀ ਆ।
ਹਾਂਜੀ,
ਅੱਜ ਤੇ ਪਸ਼ੂ ਵੀ ਬੜੇ ਲਕਾ ਲਕਾ ਕੇ ਰੱਖੇ ਜੇ।
ਡੈਡੀ ਹੋਇਆ ਤਾਂ ਹਰਪ੍ਰੀਤ ਭਾਈ ਆ ਬੱਚਾ ਜਿਹਦਾ ਡੈਡ ਸਾਨੂੰ ਹੋਇਆ ਹੀ ਆ।
ਅੱਛਾ,
ਆ ਦੇਖੋ ਜੇ ਮੈਲਾ ਨਹੀਂ ਇਹਨੇ ਮਾਰਨਾ ਸ਼ੁਰੂ ਕੀਤਾ ਵੇਖੀ।
ਬੱਚਾ ਜਿਹੜਾ ਇਹਦਾ ਮਰ ਗਿਆ ਵਾ, ਆਖਰੀ ਸਾਵਾਂ ਤੇ ਹੀ ਆ ਬਿਲਕੁਲ।
ਆ ਵੇਖੋ ਹਰਪ੍ਰੀਤ ਭਾਈ, ਦੁੱਧ ਵੈੜ ਵੀਹ ਤੋਂ ਪਲੱਸ ਚ ਹੁੰਦੀ ਹੁੰਦੀ ਆ ਤੇ ਥਣ ਇਹਦਾ ਥੋੜਾ ਜਿਹਾ ਹਰਪ੍ਰੀਤ ਭਾਈ ਘੱਟ ਗਈ।
ਅੱਛਾ ਜੀ, ਠੀਕ ਹੈ। ਕਿਹੜਾ ਥਣ ਘੱਟ ਜੇ?
ਬਹਿਣੀ ਵਾਲਾ ਵਿਖਾ ਦਿਓ।
ਪਿਛਲਾ?
ਹਾਂ, ਅੱਧਾ ਥਣ ਕੋਈ ਵੀਰ ਗਿਣ ਲਈ।
ਠੀਕ ਹੈ ਜੀ, ਥਣ ਘੱਟ ਜੇ ਇਹਦਾ।
ਠੀਕ ਆ, ਦੁੱਧ ਵੀਹ ਤੋਂ ਪਲੱਸ ਤੇ ਜਾਤ ਨਸਲ ਵੇਖੋ ਹਰਪ੍ਰੀਤ ਭਾਜੀ।
ਠੀਕ ਆ, ਤੋਰ ਦੇ।
ਹਾਂਜੀ, ਇਹ ਆ ਵੀ ਚਲੋ ਹੁਣ ਆਪਾਂ ਜੇ ਤੇ ਵੇਖੀ ਠੀਕ ਆ, ਨਹੀਂ ਤੇ ਫਿਰ ਇਹਨੂੰ ਟੀਕੇ ਟਾ ਕੇ ਲਵਾਵਾਂਗੇ ਤੇ ਥਣ ਤੇ ਦਾ ਹੋ ਜੂ ਪੂਰਾ।
ਠੀਕ ਆ। ਕਿੰਨਾ ਹੁਣ ਦੁੱਧ ਕਿੰਨਾ ਇਹਦੇ ਕੋਲ?
ਬੌਲਾ ਹੀ ਭਾਜੀ ਹਰਪ੍ਰੀਤ ਬਾਰਾਂ ਕਿਲੋ ਹੋਊਗਾ ਇਹ ਲੀਟਰ ਵਾਲਾ।
ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਹੈਗਾ।
ਹਾਂ, ਮੈਂ ਹੈ ਨੂੰ ਤੋਰ ਦੇਣਾ ਫੇਰ, ਇੱਧਰ ਵੇਖ ਲਿਓ ਤੁਸੀਂ, ਬਾਰਾਂ ਕਿਲੋ ਹੀ ਇਹਦੇ ਥੱਲੇ ਬੌਲਾ ਹੋਊਗਾ। ਤੇ ਬਾਕੀ ਵੈੜ 'ਚ ਕੋਈ ਕਮੀ ਨਹੀਂ ਹੈਗੀ ਹਰਪ੍ਰੀਤ ਭਾਈ।
ਠੀਕ ਹੈ ਜੀ।
ਹਾਂਜੀ
ਤੇ ਇਹਦਾ ਮੁੱਲ?
ਹਰਪ੍ਰੀਤ ਭਾਈ, ਮੁੱਲ ਦਾ ਚਾਲੀ ਕਰਦੇ ਜੀ ਤੇ ਪੈਂਤੀ ਦੀ ਦੇ ਦਈਏ ਹਨਾ।
ਅੱਛਾ, ਪੈਂਤੀ ਹਜ਼ਾਰ ਦੀ।
ਬਾਕੀ ਉਦਾਂ ਵਛੀ ਸੱਠ ਹਜ਼ਾਰ ਦੀ ਆ, ਹੈਗੀ ਕਿ ਨਹੀਂ ਹਰਪ੍ਰੀਤ ਭਾਜੀ?
ਠੀਕ ਆ। ਚਲੋ ਉਤਰਾ ਇਹ ਕਿ ਰੰਗ ਰੂਪ ਦੀ ਚੰਗੀ ਆ।
ਰੰਗ ਨਸਲ ਬੜੀ ਆ ਹਰਪ੍ਰੀਤ ਭਾਜੀ। ਤੇ ਵੇਖ ਲਓ ਜੇ ਤੁਹਾਨੂੰ ਜਿਸ ਤਰ੍ਹਾਂ ਜਾਪਦੀ ਹੈ ਜਾਇਜ਼ ਜੀ ਉਸ ਤਰ੍ਹਾਂ ਹੀ ਕਰ ਕਰ ਦੋ ਤੁਸੀਂ, ਤੁਸੀਂ ਕਰ ਦੇਣੀ
ਹਾਂਜੀ ਹਾਂਜੀ। ਕਰੀਏ ਜੱਸ ਨੂੰ ਹੀ ਕਰੀਏ ਫਿਰ। ਕਿੰਨੇ ਦੀ? ਬੱਤੀ ਹਜ਼ਾਰ ਦੀ ਦੇ ਦਈਏ।
ਤੀਹ ਦੀ ਦੇ ਦਈਏ। ਹਾਂ ਨਾ ਹੀ ਬਸ ਲਾਸਟ ਬਸ।
ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ। ਤੇ ਦੁੱਧ ਬਾਰਾਂ ਲੀਟਰ ਹੈਗਾ ਪੱਕਾ?
ਦੁੱਧ ਭਾਵੇਂ ਵੀਰ ਕੋਈ ਬੋਲਾ ਹੀ ਆ, ਦੁੱਧ ਵੀ ਨਹੀਂ ਜੇ ਜੀ।
ਠੀਕ ਹੈ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ?
ਹਾਂ, ਬੱਚਾ ਇਹਦਾ ਦਿਖਾ ਦਿਓ, ਬੱਚਾ ਇਹਦਾ ਡੈੱਡ ਹੋਣ ਡਿਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਨਾ? ਤੇ ਹਜੇ ਮੈਲਾ ਮਾਰਨਾ ਜੀ ਵੱਛੀ ਨੇ।
ਬਾਕੀ ਇਹ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ।
ਹਾਂਜੀ ਹਾਂਜੀ, ਆਪਣੀ ਤਸੱਲੀ ਹਾਂਜੀ ਹਾਂਜੀ ਜਿਹੜੀ ਕੋਈ ਕਮੀ ਹੈਗੀ ਆ ਉਹ ਆਪਾਂ ਪਹਿਲਾਂ ਦੱਸਤੀ ਹੈ ਵੀ ਆਈ ਦੀ ਚਾਹ ਕਮੀ ਹੈਗੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ।
ਬਾਕੀ ਆਪਣੀ ਮਰਜ਼ੀ ਨਾਲ ਕਰੋ ਤੇ ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ।
ਹਾਂਜੀ ਹਾਂਜੀ ਬਿਲਕੁਲ ਭਾਜੀ ਬਿਲਕੁਲ, ਬਾਕੀ ਆਪਣੀ ਪਸੰਦ ਹੈ ਕਿਸੇ ਦੀ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।